ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਮਿੰਟਾਂ 'ਚ ਬਣਨ ਵਾਲੀ ਇਹ ਸਵਾਦਿਸ਼ਟ ਮਿਠਾਈ ਦੀ ਰੈਸਪੀ, ਤੇ ਬਹੁਤ ਹੀ ਸੌਖੀ ਹੈ ਤੇ ਬਹੁਤ ਹੀ ਘੱਟ ਸਮਾਨ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਸਿਰਫ ਅੱਧਾ ਗਲਾਸ ਦੁੱਧ ਦੇ ਨਾਲ ਇਹ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇੰਨੀ ਟੇਸਟੀ ਆਪਣੀ ਬਰਫੀ ਦੀ ਰੈਸਪੀ, ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੌਫਟ ਆਪਣੀ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜੇ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ। ਤੇ ਚਲੋ ਇਹਨੂੰ ਬਣਾਉਣਾ ਹੁਣ ਆਪਾਂ ਸ਼ੁਰੂ ਕਰਦੇ ਹਾਂ। ਰੱਖ ਦਿੱਤੀ ਹੈ। ਹੁਣ ਇਹਦੇ ਵਿੱਚ ਮੈਂ ਪਾਵਾਂਗੀ ਅੱਧਾ ਗਲਾਸ ਦੁੱਧ। ਦੁੱਧ ਗਾਂ ਦਾ, ਮੱਝ ਦਾ, ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਉਹੀ ਦੁੱਧ ਤੁਸੀਂ ਲੈ ਸਕਦੇ ਹੋ। ਤੇ ਦੁੱਧ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ ਤੇ ਦੁੱਧ ਨੂੰ ਉਬਾਲ ਆਉਣ ਤੱਕ ਆਪਾਂ ਇਸੇ ਤਰ੍ਹਾਂ ਹੀ ਗਰਮ ਕਰ ਲਵਾਂਗੇ। ਤੇ ਨਾਲ ਹੀ ਇੱਥੇ ਮੈਂ ਦੂਸਰੀ ਕੜਾਈ ਦੇ ਵਿੱਚ ਇਹਨੂੰ ਗੈਸ ਨੂੰ ਔਨ ਕਰ ਦਾਂਗੀ ਮੈਂ। ਇੱਥੇ ਆਪਣਾ ਦੁੱਧ ਗਰਮ ਹੋਈ ਜਾ ਰਿਹਾ ਹੈ ਤੇ ਨਾਲ ਹੀ ਆਪਾਂ ਇਹ ਲਿਆ ਮੈਂ ਕਣਕ ਦਾ ਆਟਾ, ਇਹ ਲਿਆ ਇੱਕ ਕੌਲੀ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ ਜਿੰਨਾ ਤੁਸੀਂ ਬਣਾਉਣਾ ਚਾਹੋ। ਤੇ ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ। ਇਹਦੇ ਵਿੱਚ ਆਪਾਂ ਘਿਓ, ਦੁੱਧ ਕੁਝ ਵੀ ਨਹੀਂ ਪਾਣਾ ਆਪਾਂ ਨੇ, ਬਸ ਆਪਾਂ ਇਹਨਾਂ ਨੂੰ ਸੁੱਕਾ ਹੀ ਡਰਾਈ ਰੋਸਟ ਕਰਨਾ ਹੈ। ਥੋੜ੍ਹਾ ਥੋੜ੍ਹਾ ਜਿਹਾ ਇਹਦੇ ਵਿੱਚ ਜਿੱਦਾਂ ਹੀ ਇਹਦਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗੇਗਾ, ਫਿਰ ਆਪਾਂ ਇਹਨੂੰ ਆਫ ਕਰ ਦੇਵਾਂਗੇ ਤੇ ਲਗਾਤਾਰ ਆਪਾਂ ਇਹਨੂੰ ਇੱਦਾਂ ਹੀ ਚਲਾਉਂਦੇ ਰਵਾਂਗੇ ਤੇ ਨਾਲ ਹੀ ਆਪਾਂ ਇਹਨੂੰ ਵੀ ਹਿਲਾਉਂਦੇ ਰਵਾਂਗੇ। ਤੇ ਇਹਦੇ ਵਿੱਚੋਂ ਆਪਾਂ ਨੇ ਕੱਚਾਪਨ ਹੀ ਕੱਢਣਾ ਹੈ। ਜਿੱਦਾਂ ਆਪਾਂ ਇਹਦੇ ਵਿੱਚੋਂ ਹਲਕੀ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਏਗੀ, ਫਿਰ ਆਪਾਂ ਗੈਸ ਦੀ ਫਲੇਮ ਨੂੰ ਆਫ ਕਰਾਂਗੇ। ਤੇ ਇਹਨੂੰ 2 ਤੋਂ 3 ਮਿੰਟ ਲੱਗ ਜਾਣਗੇ ਡਰਾਈ ਰੋਸਟ ਕਰਦੇ ਹਾਂ। ਇਹ ਜਿਹੜੀ ਬਰਫੀ ਹੈ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤਾਂ ਦੇਖੋ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ ਤੇ ਦੁੱਧ ਵਿੱਚ ਵੀ ਥੋੜ੍ਹਾ ਥੋੜ੍ਹਾ ਜਿਹਾ ਬੋਇਲ ਆਉਣ ਲੱਗ ਗਿਆ। ਇਹਨੂੰ ਆਪਾਂ ਇੱਦਾਂ ਹੀ ਹਿਲਾਉਂਦੇ ਰਵਾਂਗੇ। ਇਹ ਜਿਹੜੀ ਬਰਫੀ ਬਣਾਉਣੀ ਹੈ ਬਹੁਤ ਹੀ ਸੌਖੀ ਹੈ ਤੇ ਬਹੁਤ ਹੀ ਆਰਾਮ ਨਾਲ ਬਣ ਜਾਂਦੀ ਹੈ ਤੇ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ ਇਹਦੇ ਵਿੱਚ। ਬਹੁਤ ਹੀ ਘੱਟ ਖਰਚ ਦੇ ਵਿੱਚ, ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਯਕੀਨ ਨਹੀਂ ਮੰਨੋਗੇ ਕਿ ਇਹ ਇੰਨੀ ਵਧੀਆ ਲੱਗਦੀ ਹੈ, ਲੱਗਦਾ ਨਹੀਂ ਹੈ ਕਿ ਇਹ ਆਪਾਂ ਨੇ ਕਣਕ ਦੇ ਆਟੇ ਨਾਲ ਬਣਾ ਕੇ ਤਿਆਰ ਕੀਤੀ ਹੈ।
ਦੇਖੋ, ਦੁੱਧ ਵੀ ਬੋਇਲ ਆ ਰਿਹਾ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਲਗਾਤਾਰ ਚਲਾਵਾਂਗੇ। ਆਪਣਾ ਭੁੱਜ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਖੁਸ਼ਬੂ ਵੀ ਆ ਰਹੀ ਹੈ ਆਟੇ ਦੇ ਵਿੱਚੋਂ। ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਕਰ ਦਿੱਤਾ ਬਿਲਕੁਲ ਆਫ। 3 ਮਿੰਟ ਹੋ ਚੁੱਕੇ ਨੇ ਪੂਰੇ। ਇਹਨੂੰ ਆਪਾਂ ਨੇ ਡਰਾਈ ਰੋਸਟ ਕਰ ਲਿਆ ਤੇ ਥੋੜਾ ਜਿਹਾ ਕਲਰ ਜਿਹੜਾ ਇਹਦਾ ਚੇਂਜ ਹੋ ਗਿਆ। ਤਾਂ ਦੇਖੋ, ਇੱਥੇ ਦੁੱਧ ਨੂੰ ਬੋਇਲ ਆਈ ਜਾ ਰਿਹਾ ਹੈ ਤੇ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਇਸੇ ਤਰ੍ਹਾਂ ਹੀ। ਹੁਣ ਮੈਂ ਥੋੜ੍ਹੀ ਇਹਦੇ ਵਿੱਚ ਪਾ ਦਵਾਂਗੀ ਫਰੈਸ਼ ਮਲਾਈ। ਇੱਕ ਵੱਡਾ ਚਮਚ ਮੈਂ ਫਰੈਸ਼ ਮਲਾਈ ਪਾ ਰਹੀ ਹਾਂ ਇਹਦੇ ਅੰਦਰ। ਇਹਦੇ ਨਾਲ ਜਿਹੜੀ ਹੈ ਨਾ ਆਪਣੀ ਬਰਫੀ ਜਿਹੜੀ ਹੈ ਬਹੁਤ ਹੀ ਸੌਫਟ ਬਣ ਜਾਏਗੀ, ਖਾਣ 'ਚ ਬਹੁਤ ਹੀ ਵਧੀਆ ਲੱਗੇਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਦੁੱਧ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰਨ ਲੱਗੀ ਹਾਂ ਚੀਨੀ। ਇੱਕ ਕੌਲੀ ਆਪਾਂ ਨੇ ਕਣਕ ਦਾ ਆਟਾ ਲਿਆ ਸੀ, ਅੱਧੀ ਕੌਲੀ ਮੈਂ ਚੀਨੀ ਲੈ ਰਹੀ ਹਾਂ। ਬਾਕੀ ਮਿੱਠਾ ਆਪਣੇ ਹਿਸਾਬ ਨਾਲ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਤੇ ਹੁਣ ਮੈਂ ਇੱਕ ਪਲੇਟ ਦੇ ਵਿੱਚ ਛੰਨੀ ਰੱਖ ਲਈ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਆਪਾਂ ਡਰਾਈ ਰੋਸਟ ਕੀਤਾ ਹੋਇਆ ਸੀ ਆਟਾ, ਉਹਨੂੰ ਆਪਾਂ ਛਾਣ ਲਵਾਂਗੇ ਚੰਗੀ ਤਰ੍ਹਾਂ, ਕਿਉਂਕਿ ਕਈ ਵਾਰ ਇਹਦੇ ਵਿੱਚ ਲਮਸ ਵਗੈਰਾ ਰਹਿ ਜਾਂਦੇ ਨੇ ਤੇ ਜਿਹੜੇ ਖਾਣ ਵਿੱਚ ਟੇਸਟੀ ਨਹੀਂ ਲੱਗਦੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਸਾਰਾ ਹੀ ਆਟੇ ਨੂੰ ਆਪਾਂ ਨੇ ਛਾਣ ਲਿਆ। ਤਾਂ ਇੱਥੇ ਕਾਫੀ ਵਧੀਆ ਆਪਣਾ ਗਾੜਾ ਹੋ ਗਿਆ ਤੇ ਚੀਨੀ ਜਿੰਨੀ ਵੀ ਸੀ ਇਹਦੇ ਵਿੱਚ ਮੈਲਟ ਹੋ ਚੁੱਕੀ ਹੈ।
ਹੁਣ ਮੈਂ ਇਹਦੇ ਵਿੱਚ ਐਡ ਕਰ ਦਵਾਂਗੀ ਆਟਾ ਜਿਹੜਾ ਆਪਾਂ ਨੇ ਡਰਾਈ ਰੋਸਟ ਕੀਤਾ ਸੀ। ਸਾਰਾ ਹੀ ਆਟਾ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਹੈ। ਤੇ ਜਿਹੜਾ ਮੇਜ਼ਰਮੈਂਟ ਹੈ, ਬਹੁਤ ਹੀ ਆਪਾਂ ਨੇ ਧਿਆਨ ਨਾਲ ਪਾਉਣਾ ਹੈ। ਇੱਕ ਕੌਲੀ ਆਟੇ ਦੇ ਵਿੱਚ ਆਪਾਂ ਨੇ ਅੱਧਾ ਗਲਾਸ ਦੁੱਧ ਪਾਇਆ ਹੈ। ਤੇ ਜੇ ਤੁਹਾਨੂੰ ਲੱਗੇ ਕਿ ਬੈਟਰ ਜਿਹੜਾ ਆਪਾਂ ਨਾ ਟਾਈਟ ਹੈ, ਤੇ ਇਹਦੇ ਵਿੱਚ ਤੁਸੀਂ ਮਲਾਈ ਹੋਰ ਪਾ ਸਕਦੇ ਹੋ। ਤੇ ਬਿਲਕੁਲ ਹੀ ਆਪਣਾ ਪਰਫੈਕਟ ਬੈਟਰ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਦੇਖੋ, ਆਪਾਂ ਬਹੁਤ ਹੀ ਘੱਟ ਸਮਾਨ ਦੇ ਨਾਲ ਆਪਾਂ ਨੇ ਬਰਫੀ ਬਣਾ ਕੇ, ਬਰਫੀ ਦਾ ਜਿਹੜਾ ਬੈਟਰ ਆਪਣਾ ਤਿਆਰ ਹੋ ਚੁੱਕਿਆ ਹੈ। ਤੇ ਜ਼ਿਆਦਾ ਇਹ 'ਚ ਮਿਹਨਤ ਵੀ ਨਹੀਂ ਹੈ, ਜ਼ਿਆਦਾ ਖਰਚ ਵੀ ਨਹੀਂ ਹੈ, ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ, ਘੱਟ ਸਮਾਨ ਦੇ ਵਿੱਚ ਆਪਾਂ ਨੇ ਇਹਨੂੰ ਬਣਾ ਕੇ ਤਿਆਰ ਕਰ ਲਿਆ ਹੈ। ਤੇ ਬੈਟਰ ਜਿਹੜਾ ਆਪਣਾ ਤਿਆਰ ਹੋ ਚੁੱਕਿਆ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਉਤਾਰ ਲਵਾਂਗੇ। ਗੈਸ ਦੀ ਫਲੇਮ ਨੂੰ ਮੈਂ ਆਫ ਕਰ ਦਵਾਂਗੀ। ਤੁਸੀਂ ਬਰਫੀ ਨੂੰ ਜਮਾਣਾ, ਉਹ ਭਾਂਡੇ ਨੂੰ ਆਪਾਂ ਪਹਿਲਾਂ ਘਿਓ ਨਾਲ ਜਾਂ ਫਿਰ ਆਇਲ ਨਾਲ, ਜਿਹਦੇ ਨਾਲ ਵੀ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਉਹਨੂੰ ਆਪਾਂ ਗਰੀਸ ਕਰ ਲੈਣਾ ਚੰਗੀ ਤਰ੍ਹਾਂ। ਇਹਦੇ ਨਾਲ ਜਿਹੜੀ ਆਪਣੀ ਬਰਫੀ ਹੈ ਨਾਲ ਨਹੀਂ ਚਿਪਕਦੀ ਤੇ ਬਹੁਤ ਹੀ ਆਰਾਮ ਨਾਲ ਉਤਰ ਵੀ ਜਾਂਦੀ ਹੈ। ਤੇ ਇਹ ਪ੍ਰੋਸੈਸ ਆਪਾਂ ਨੇ ਬਹੁਤ ਹੀ ਧਿਆਨ ਰੱਖਣਾ ਹੈ। ਠੀਕ ਹੈ, ਤੇ ਆਪਾਂ ਥੋੜ੍ਹੇ ਥੋੜ੍ਹੇ ਜਿਹੇ ਪਾ ਦੇਵਾਂਗੇ। ਇਹਦੇ ਨਾਲ ਜਿਹੜਾ ਬਰਫੀ ਦਾ ਟੇਸਟ ਥੋੜ੍ਹਾ ਵਧੀਆ ਲੱਗਣ ਲੱਗ ਜਾਂਦਾ ਹੈ। ਆਪਸ਼ਨਲ ਹੈ, ਤੁਸੀਂ ਪਾਣੇ ਚਾਹੋ ਤੇ ਪਾ ਸਕਦੇ ਹੋ, ਅਦਰਵਾਈਜ਼ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਬੈਟਰ ਐਡ ਕਰ ਦੇਵਾਂਗੇ। ਜਿੰਨਾ ਵੀ ਬੈਟਰ ਆਪਾਂ ਸਾਰੇ ਦੇ ਸਾਰੇ ਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ। ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਾਂ ਨੇ ਇਹਨੂੰ ਬਣਾ ਕੇ ਤਿਆਰ ਕਰ ਲਿਆ, ਤੁਸੀਂ ਦੇਖ ਹੀ ਸਕਦੇ ਹੋ। ਵੱਧ ਤੋਂ ਵੱਧ ਆਪਾਂ ਨੂੰ 8 ਜਾਂ 9 ਮਿੰਟ ਲੱਗੇ ਨੇ ਇਹਨੂੰ ਬਣਾਉਣ ਲਈ, ਜ਼ਿਆਦਾ ਟਾਈਮ ਵੀ ਆਪਣਾ ਵੇਸਟ ਨਹੀਂ ਹੋਇਆ। ਤੇ ਜਦੋਂ ਵੀ ਤੁਹਾਡਾ ਜੀਅ ਕਰੇ ਤੇ ਇਹ ਰੈਸਪੀ ਤੁਸੀਂ ਜ਼ਰੂਰ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗ ਰਹੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੁਣ ਇਹਨੂੰ ਆਪਾਂ ਸੈੱਟ ਕਰ ਲਵਾਂਗੇ ਗਰਮ ਗਰਮ, ਜਿਵੇਂ ਗਰਮ ਗਰਮ ਹੈ, ਇਹਨੂੰ ਆਪਾਂ ਗਰਮ ਗਰਮ ਨੂੰ ਹੀ ਇਸ ਤਰ੍ਹਾਂ।
ਬੈਟਰ ਜਿਹੜਾ ਆਪਣਾ ਥੋੜਾ ਜਿਹਾ ਠੰਡਾ ਵੀ ਹੋ ਗਿਆ। ਇਸ ਤਰ੍ਹਾਂ ਇਹਨੂੰ ਦਬਾ ਕੇ ਆਪਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਕਰ ਲੈਣਾ। ਇਹ ਬਰਫੀ ਖਾਣ 'ਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਜਿੱਦਾਂ ਆਪਾਂ ਖੋਏ ਦੀ ਬਰਫੀ ਖਾਂਦੇ ਆ, ਸੇਮ ਉਹੀ ਵਾਲਾ ਟੇਸਟ ਇਹਦੇ ਵਿੱਚ ਆਉਂਦਾ ਹੈ। ਤਾਂ ਦੇਖੋ, ਬਰਫੀ ਜਿਹੜੀ ਹੈ ਆਪਾਂ ਨੇ ਇਹਨੂੰ ਸੈੱਟ ਕਰ ਲਿਆ ਤੇ ਇਹਨੂੰ ਆਪਾਂ 15 ਤੋਂ 20 ਮਿੰਟ ਲਈ ਰੱਖ ਦਵਾਂਗੇ। ਚਾਹੇ ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਹੋ ਜਾਂ ਫਿਰ ਬਿਨਾਂ ਫਰਿੱਜ ਤੋਂ ਵੀ, ਇਹ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਜਾਏਗੀ। ਤੇ ਇਹ ਹਾਲੇ ਥੋੜੀ ਜਿਹੀ ਗਰਮ ਵੀ ਹੈ, ਤੇ ਜਿੱਦਾਂ ਇਹ ਠੰਡੀ ਹੋ ਜਾਏਗੀ ਫਿਰ ਆਪਾਂ ਇਹਨੂੰ ਕੱਟ ਕਰਾਂਗੇ। ਤੇ ਇਹਨੂੰ ਮੈਂ ਥੋੜਾ ਜਿਹਾ ਠੰਡਾ ਕਰਕੇ ਫਿਰ 10 ਮਿੰਟ ਲਈ ਫਰਿੱਜ ਦੇ ਵਿੱਚ ਰੱਖ ਦਵਾਂਗੀ, ਉਹਦੇ ਨਾਲ ਇਹ ਬਹੁਤ ਹੀ ਵਧੀਆ ਛੇਤੀ ਸੈੱਟ ਹੋ ਜਾਏਗੀ। ਇਹ ਦੇਖੋ ਜੀ, ਇਹਨੂੰ 20 ਮਿੰਟ ਹੋ ਚੁੱਕੇ ਨੇ ਤੇ ਮੈਂ ਫਰਿੱਜ ਵਿੱਚੋਂ ਕੱਢ ਲਈ। ਹੁਣ ਇਹਨੂੰ ਆਪਾਂ ਕੱਟ ਕਰਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਵਾਂਗੇ। ਕਾਫੀ ਵਧੀਆ ਤਰੀਕੇ ਨਾਲ ਜੰਮ ਗਈ ਆਪਣੀ ਬਰਫੀ। ਛੋਟੇ ਵੱਡੇ ਆਪਣੇ ਹਿਸਾਬ ਨਾਲ ਤੁਸੀਂ ਇਹਦੇ ਪੀਸਿਸ ਕਰ ਸਕਦੇ ਹੋ। ਤੇ ਆਪਣੀ ਬਰਫੀ ਕੱਟ ਹੋ ਚੁੱਕੀ ਹੈ, ਹੁਣ ਆਪਾਂ ਇਹਨੂੰ ਦਿਖਾ ਦਿੰਦੇ ਆ। ਦੇਖੋ, ਕਿੰਨੀ ਸੌਫਟ ਆਪਣੀ ਬਰਫੀ ਬਣ ਕੇ ਤਿਆਰ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।